ਤੁਸੀਂ ਦੱਸ ਦਿਓ ਹੁਣ ਕਿੰਨੇ।
ਦੱਸੂ ਤਾਂ ਇਹ ਬਾਈ, ਇਸ ਤਾਂ ਸੌਦਾ ਕਰਾਉਣ ਵਾਲੇ ਆ।
ਹਾਂ, ਵੀਹ ਮੰਗਿਆ ਮੈਂ ਤਾਂ। ਤੁਸੀਂ ਦੱਸ
ਵੀਹ ਤਾਂ ਬਾਈ ਤੂੰ ਬਾਹਲਾ ਮੰਗਦੀ ਆ, ਬੱਕਰੀ ਵੀ ਮੂੰਹ ਮੂੰਹ ਤੋਂ ਥੋੜੀ ਵਹੀ ਖੜੀ ਹੈ।
ਉਹ ਫਿਰ ਪੂਰਾ ਵੀ ਥੋੜਾ ਲਵਾਂਗੇ, ਐ ਤਾਂ ਮੰਗੀ ਮੌਤ ਰੱਬ ਵੀ ਨੀ ਦਿੰਦਾ। ਹੁਣ ਕਹਿੰਦਾ ਨੀ
ਹਾਂ,
ਬਹੁਤ ਬੁੜੀ ਸਿਆਣੀ ਮੈਂ ਤਾਂ ਬੁੜੀ ਸਿਆਣੀ ਹੈ, ਬੁੜੀ ਸਿਆਣੀ ਬਹੁਤ ਹੈ,
ਰੱਬ ਚੱਕ ਲੈ ਸਾਨੂੰ, ਹੁਣ ਚੱਕ ਲੂਗਾ। ਉਹ ਤਾਂ ਜਦੋਂ ਆਊਗੀ ਉਹ- ਉਦੋਂ ਹੀ ਆਊਗੀ ਮੌਤ ਤਾਂ।
ਬੁੜੀ ਬੁੜੀ ਨਾ ਸਿਆਣੀ ਹੈ ਵਿਚਾਰੀ।
ਸਿਆਣੀ ਆ ਬੁੜੀ ਸਿਆਣੀ ਆ।
ਮਾਈ ਕਿਹੜੇ ਪਿੰਡੋਂ ਆਈ ਹੈ?
ਹਾਂ, ਕੋਰਸ ਮੀਰੋ,
ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਹੈ ਕੋਟਸਮੀਰ ਤਾਂ ਆਪ ਹੀ ਲਵੇ ਜੀ, ਹਨਾ?
ਕੋਰਸ ਮੀਰੋ। ਹਾਂ, ਤਾਂ ਗੱਲ ਜੀ
ਹੂੰ।
ਹੈ ਅੰਕਲ, ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਸਾਡੀ ਜੂ ਇਕੱਠੀ ਲੱਗਦੀ ਹੈ। ਮੈਂ ਤਾਂ ਇਹ ਮੰਡੀ ਵਾਲਿਆਂ ਨੇ ਸਾਡੇ ਕੋਲ ਮਾਲ ਹੈ।
ਤੇ ਬਾਹਰ ਕੁਛ
ਦੇਖੋ, ਇਹ ਕੋਈ ਮਾੜੀ ਗੱਲ ਨਹੀਂ, ਵਪਾਰ ਦੁਨੀਆ ਕਰ
ਹਾਂ
ਹਾਂ, ਸਹੀ ਗੱਲ।
ਹਾਂ,
ਵਧੀਆ। ਬੁੜੀ ਆਪਦਾ ਰੋਟੀ ਕਮਾ ਕੇ ਤਾਂ ਖਾ ਰਹੀ ਹੈ ਵਿਚਾਰੀ।
ਉਹ ਲੋੜ ਹੁੰਦੀ ਹੁੰਦੀ ਹੈ।
ਪਤਾ ਸਾਡੇ ਕੋਲ ਮੁੰਡਾ ਹੈ ਨਹੀਂ, ਦੋਨੇ ਜੀ ਹੈ, ਬਿਰਧ ਹੈਗਾ ਉਹ, ਇਹਦਾ ਨਾਂ ਨਾ ਦੋਤੀ ਹੈ ਮੇਰੀ।
ਅੱਛਾ ਅੱਛਾ,
ਉਹ ਵਿਚਾਰੇ ਟੈਨਸ਼ਨ ਹੈਗੀ, ਛੇ ਸੱਤ ਸਾਲ ਹੋ ਗਏ ਦਵਾਈ ਖਾਂਦਾ ਟੈਨਸ਼ਨ ਦੀ। ਮੇਰੇ ਪੰਜ ਆਪਰੇਸ਼ਨ ਹੋਏ, ਦੋਨੇ ਬਾਹਾਂ ਟੁੱਟੀਆਂ ਹੋਈਆਂ ਮੇਰੀ।
ਚਲੋ ਕੋਈ ਨੀ ਮਾਤਾ ਦਾ ਮਾੜੀ ਗੱਲ ਮਾੜੀ ਹੋਈ।
ਕੋਈ ਨੀ, ਉਹਦਾ ਮਹਾਰਾਜ ਦੀ ਮਰਜ਼ੀ ਹੈ ਬੇਬੇ।
ਹਾਂ,
ਬਈ ਲਾ
ਮਾਰ ਕੁਝ ਫਿਰ
ਲਾ ਮਾਈ ਨੂੰ।
ਤੁਸੀਂ ਦੱਸ ਦੁੱਧ ਵਾਲੀ ਬੱਕਰੀ ਆ, ਸਾਡੀ ਗਰੰਟੀ ਹੈ।
ਲਾ ਯਾਰ, ਆਹ ਬੱਕਰੀ ਦੁੱਧ ਵਾਲੀ ਹੈ ਯਾਰ। ਇੱਕ ਹੀ
ਬਈ ਥੋੜਾ ਮੁਰਗੀ
ਲੰਬਰ
ਬੱਚੀ, ਇੱਕ
ਪਿੱਛੇ
ਲੈ ਲਓ।
ਪਿੱਛੇ ਦਾ।
ਕਿੰਨੇ ਮੰਗਦੀ ਆ ਮਾਤਾ?
ਵੀਹ ਹਜ਼ਾਰ ਮੰਗਦੀ ਹੈ।
ਪੂਰੇ ਵੀਹ ਚੀਜ਼ ਥੋੜੇ ਦੇਵਾਂਗੇ ਵੀਰੇ, ਤੁਸੀਂ ਪਸੰਦ ਕਰਿਓ।
ਮਗਰ ਪਾਠਾ ਕੇ ਬੱਕਰਾ?
ਪੱਠ।
ਪੱਠ।
ਤੂੰ ਵੀ ਕੁਛ ਲਾ।
ਉਹ ਨਵੀਂ ਆ।
ਨਵੀਂ ਪੁਰਾਣੀ ਤਾਂ ਤੂੰ ਦੇਖ ਲੈ, ਆਪਦੀ
ਤੂੰ
ਤੇਰੇ ਮੂਹਰੇ ਆ।
ਤਸੱਲੀ ਕਰ।
ਦੱਸ ਦੇ ਮੜੀ, ਦੇਖ ਲਾ।
ਹਾਂ
ਸਾਡੀ ਜੀ ਭਰਾਵਾ ਦੰਦੋਂ ਦੰਦੋਂ
ਇਹ ਤਾਂ
ਤੂੰ ਦੇਖ ਮੜੀ ਜੀ।
ਅੱਧੇ ਨੰਗੀ ਖੜੀ ਹੈ।
ਨਾ ਨਵੀਂ ਆ ਨਾ ਪੁਰਾਣੀ।
ਅੱਧੀ ਬੱਕਰੀ ਹੈ, ਨਾ ਨਵੀਂ ਹੈ ਨਾ ਪੁਰਾਣੀ ਹੈ।
ਹਾਂ,
ਹਾਂ ਜਾਂਦੀ ਤੁਸੀਂ ਮਨ ਕਾਹਨੂੰ ਸਾਨੂੰ ਕਹੋ ਵੀ ਇਹ ਪੱਟ ਪੁੱਟ ਤਾਂ ਨਹੀਂ ਹੈਗੀ,
ਨਹੀਂ ਨਹੀਂ, ਅੱਧੀ ਪੁਰਾਣੀ ਆ।
ਬੱਕਰੀ ਆ ਜਾਂਦੀ ਆ ਘੋੜੀ ਵਾਂਗੂ ਮਾਲ ਚ, ਸਾਰੀਆਂ ਬੱਕਰੀਆਂ ਨਾਲੋਂ ਮੂਹਰੇ ਜਾਂਦੀ ਨੀ।
ਪੁਰਾਣੀ ਆ ਬੱਕਰੀ, ਦੋ ਸੂਏ ਮਰਦੀ ਨਹੀਂ ਹੈਗੀ।
ਤੀਜੇ ਚੌਥੇ ਆ ਯਾਰ।
ਮਾਤਾ ਪੱਕਾ ਮੁੱਲ ਹੀ ਲਾ ਦਿੰਦੇ।
ਹਾਂ ਜਾਂਦੀ
ਲਾ ਦੇ, ਲਾ ਦੇ।
ਲਾ ਦਈਏ? ਗਿਆਰਾਂ ਹਜ਼ਾਰ ਰੁਪਏ ਦੇ ਦੇ।
ਘਰ ਹੁਣ ਰਾਜੂ ਦੇ ਛੱਡ ਦੇ ਹੁਣ।
ਹੈ
ਹੁਣ ਰਾਜੂ ਦੇ ਛੱਡ ਦੇ ਗੱਲ।
ਹੁਣ ਸਾਈ ਸਾਨੂੰ ਫੜਾ ਦੇ,
ਛੱਡ ਲਾ।
ਲੈ ਕੇ ਦਈਏ, ਪਸੰਦ ਵੀ ਹੈ।
ਹਾਂ ਹਾਂ ਹਾਂ।
ਪਸੰਦ ਆ ਯਾਰ ਬੱਕਰੀ ਤਾਂ।
ਉਹ ਚਾਹ ਕਰਾ ਕੋਈ ਸਾਨੂੰ ਕੀ ਯਾਰ,
ਬੱਕਰੀ ਪਸੰਦ ਆ ਇਹਦੇ।
ਖਰਾਕ ਪਾਈ ਚਾਹ ਕਰਾ ਦਿਆ ਕਰੂ ਤੁਹਾਡੀ।
ਦੇਸੀ ਬੱਕਰੀ ਹੈ।
ਤੂੰ ਚਾਹ ਵਾਧੂ ਕਿਲੋ ਪੱਕਾ ਦੁੱਧ ਦਿਆ ਕਰੂ
ਹੈ
ਦੁੱਧ ਤਾਂ ਹੈਗਾ।
ਕਿਲੋ।
ਜੇ ਖਰਾਕ ਪਾਊਗਾ ਬੇਬੇ ਤਾਂ ਹੀ ਦਊ, ਜਾਂ ਕੀਲੇ ਨਾਲ ਜਾ ਕੇ ਬੰਨ ਤੇ ਭੁੱਖੀ ਮਰ ਗਈ ਵਿਚਾਰੀ, ਭੁੱਖੀ ਨੂੰ ਕਿੱਥੋਂ ਦੇਊਗਾ ਇਹ ਦੁੱਧ?
ਹਾਂ, ਫਿਰ ਇਹਨਾਂ ਜਾੜਾ ਹੇਠਾਂ ਦੁੱਧ ਹੈ। ਹਾਂ ਹਾਂ, ਜਾੜਾ ਹੇਠਾਂ ਦੁੱਧ
ਇਹ ਨੇਕੜੂ ਦੇਊਗੀ ਇਹ।
ਬਾ ਥਣਾ ਥੁਣਾ ਦੀ ਦੇਖਦੇ ਬਾਬਾ।
ਹੈ। ਹਾਂ, ਜਮਾ ਵਧੀਆ ਸਹੀ ਹੈ, ਗਰੰਟੀ ਦਵਾਂਗੇ।
ਬੇਬੇ ਖੜ ਜਾ, ਰੋਕੇ ਦੋ ਮਿੰਟ, ਨਸ਼ਾ ਨੁਸ਼ਾ ਕਦੋਂ ਲੱਗਦੀ ਹੈ?
ਨਹੀਂ ਨਹੀਂ,
ਨਸ਼ਾ ਕਰਦੀ ਲੱਗਦੀ ਹੈ ਕਹਿੰਦਾ। ਜਾ ਮਿੱਠੂ,
ਨਹੀਂ ਚੱਕਰਾ ਕਰਨੀ ਆ ਨਾ,
ਚੈੱਕ ਕਰ ਲੋ।
ਹੁਣ ਬੇਬੇ ਵਿਚਾਰੀ ਨਸ਼ਾ ਥੋੜੀ ਕਰਦੀ ਐ।
ਆਪਣੇ ਪੈਸੇ ਦੇਣੇ ਨੇ।
ਚੈੱਕ ਕਰ ਲੋ, ਭਾਵੇਂ ਪੰਜਾਹ ਵਾਰੀ ਕਰੋ ਚੈੱਕ, ਆਪਾਂ ਕਿਹੜਾ ਆਖਦੇ ਵੀ ਨਾ ਕਰੋ ਚੈੱਕ।
ਨਹੀਂ ਬੁੜੀ ਹੈ ਨਾ, ਆਪਣੇ ਪੈਸੇ ਦੇਣੇ ਨੇ। ਨਹੀਂ
ਜਗਾਲਾ ਕੱਢੀ ਬੱਕਰੀ ਦੇ ਲੈ ਧਾਰ ਮਾਰ ਸਾਰਾ।
ਬਾਈ ਫੋਨ ਜਮਾ ਓਕੇ ਹੈਗੀ,
ਹਾਂ
ਜਗਾਲਾ ਕੱਢਦੀ ਐ ਬੱਕਰੀ ਇਹ।
ਗਾਹਾਂ ਜਾ ਕੇ ਥੋੜੇ ਕਰਮ ਨੇ।
ਆ ਦੇ ਚੁਆਈ ਦੇ ਟਾਈਮ ਤੇ ਜਗਾਲਾ ਕੱਢਦੀ ਐ ਬੱਕਰੀ।
ਹਾਂ, ਗਾਲਾਂ ਕਰੋ।
ਬੱਕਰੀ ਉਹੀ ਮੰਨ ਜਿਹੜੀ ਜਗਾਲਾ ਕੱਢਿਆ ਵੇ। ਭਾਈ ਅੱਜ ਦੀ ਘੜੀ ਤਾਂ ਨੁਕਸ ਨਹੀਂ ਛੋਟੇ ਭਾਈ ਕੋਈ ਬੱਕਰੀ ਚ।
ਕੋਈ ਨਾ ਬੱਕਰੀ।
ਦੇਖ ਇੱਕ ਗੱਲ ਮੈਂ ਕਹਿਣਾ, ਕਿਸੇ ਮੰਡੀ ਜਾਈਏ, ਗਾਂ ਐ ਮੈਂਸ ਐ, ਆਲਾ ਮਾੜਾ ਮੋਟਾ ਬਾਜ਼ਾਰ ਲਾ ਕੇ ਤਾਂ ਲਿਆਊ ਗਈ।
ਹਾਂ,
ਜੇ ਨਹੀਂ ਬਾਜ਼ਾਰ ਆਉਂਦਾ,
ਬਾਜ਼ਾਰ ਲੱਗਿਆ ਹੈ ਬੱਕਰੀ ਨੂੰ ਤੜਕੇ ਤੜਕੇ ਦਾ,
ਹਾਂ, ਆਥਣ ਤਾਂ ਹੈ ਨਹੀਂ।
ਜੇ ਜੇ
ਆਥਣ ਦਾ ਬਾਜ਼ਾਰ ਨਹੀਂ ਹੈਗਾ।
ਹਾਂ, ਹੈ ਨਹੀਂ।
ਨਾ ਬਾਜ਼ਾਰ ਜੇ ਨਾ
ਤੜਕੇ ਬੇਬੇ ਨੇ ਚੋਈ ਨਹੀਂ।
ਹਾਂ, ਨਹੀਂ ਚੋਈ, ਨਹੀਂ ਚੋਈ ਪੁੱਤ।
ਬਾਜ਼ਾਰ ਆਉਂਦੀ ਫਿਰ ਵਿਕਦੀ ਹੁੰਦੀ ਇਹ।
ਜੇ ਬਾਜ਼ਾਰ ਨਾ ਲਾਉਂਦੀ ਬੇਬੇ ਫਿਰ ਬੱਕਰੀ ਕਿਵੇਂ ਵਿਕਦੀ? ਇਹ
ਹਾਂ
ਸੌਦਾ ਹੋਈ ਜਾਂਦਾ ਯਾਰ, ਵੀਡੀਓ ਬਣੀ
ਵੀ ਗੱਲ ਆਪਾਂ ਤੇਰੇ ਨਾਲ ਸਹਿਮਤ ਹਾਂ।
ਹਾਂ, ਰਾਤ ਸਾਰਾ ਚੋ ਲਿਆ ਸੀ।
ਹਾਂ ਹੁਣ ਕੀ ਕਰਾਂ
ਨਿਮੇੜ ਦੇ ਬਸ।
ਬੇਬੇ?
ਵੀਡੀਓ ਬਣੀ ਬੱਕਰੀ ਦੀ
ਵੇਚਦੀ ਏ ਬੱਕਰੀ?
ਹਾਂ, ਵੇਚਦੇ ਹਾਂ।
ਸੌਦਾ ਹੋਈ ਜਾਂਦਾ।
ਇੱਕ ਚ ਦੱਸ ਦੇ ਕਿਵੇਂ ਵੇਚਦੀ ਏ।
ਹੈਂ, ਮੈਂ ਦੋ ਹਜ਼ਾਰ ਘੱਟ ਦੇ ਦੂੰਗੀ,
ਹਾਂ ਅਠਾਰਾਂ ਦੀ।
ਬਾਕੀ ਤੁਸੀਂ ਦੱਸ ਦਿਓ।
ਬਾਕੀ ਅਸੀਂ ਤਾਂ ਦੇਖ ਦਲਾਲ ਹਾਂ ਦੋਏ,
ਦੱਸ ਦੇ।
ਹਾਂ ਹਾਂ
ਸਾਨੂੰ ਤਾਂ ਦੋ ਰੁਪਏ ਇੱਥੋਂ ਲੈਣੇ ਨੇ, ਦੋ ਰੁਪਏ ਤੇ ਇੱਥੋਂ ਵੀ ਲੈਣੇ, ਕਮਾ ਕੇ ਰੋਟੀ ਖਾਣੀ ਹੈ। ਜਿਹੜੀ ਗੱਲ ਹੈ ਵੇਚਣੀ ਤਾਂ ਤਾਂ ਆਪਦੀ ਮਰਜ਼ੀ ਨਾਲ ਹੈ, ਧੱਕਾ ਤੇਰੇ ਨਾਲ ਕੋਈ ਨਹੀਂ ਵੀ ਇੰਨੇ ਦੀ ਦੇ ਇੰਨੇ ਦੀ ਦੇ।
ਹਾਂ
ਅੱਛਾ, ਹਾਂ ਹਾਂ
ਅਸੀਂ ਇਹਨਾਂ ਦੀ ਰਾਏ ਨਾਲ ਮੁੱਲ ਲਾਵਾਂਗੇ, ਗਲਤ ਕੰਮ ਨਹੀਂ ਕਰਦੇ। ਤੈਨੂੰ ਪੁੱਗੇ ਵੇਚੀ ਨਹੀਂ ਪੁੱਗੂ ਨਾ ਵੇਚੀ, ਕਿਉਂ ਬਈ?
ਹਾਂ ਸਹੀ ਗੱਲ ਹੈ।
ਹਾਂ ਹਾਂ ਸਹੀ ਹੈ, ਸਹੀ ਹੈ,
ਆ ਵੀਡੀਓ ਚੱਲ ਰਹੀ, ਅਸੀਂ ਗਾਲਾਂ ਥੋੜੀ ਖਾਣੀਆਂ ਨੇ ਲੋਕਾਂ ਤੋਂ।
ਸਹੀ ਗੱਲ ਆ।
ਕੁਛ ਹੋਰ ਕਰਾਂ ਭਾਈ। ਬੇਬੇ ਸਾਢੇ ਗਿਆਰਾਂ ਦੀ ਵੇਚੇਂਗੀ?
ਨਹੀਂ
ਪੂਰੀ ਬਾਰਾਂ ਦੀ ਵੇਚੇਂਗੀ?
ਨਹੀਂ, ਤੈਨੂੰ ਕਹਿ ਤਾ ਇੱਕੋ ਹੀ ਗੱਲ ਆ, ਦੋ ਘੱਟ ਲਾ ਦੂੰਗੀ ਵੀ।
ਅੱਛਾ
ਬੇਬੇ ਲਖੀਰ ਨਾ ਕੱਢ, ਐਨੀ ਲਖੀਰ ਨਾ ਕੱਢ, ਦੇਸੀ ਆ
ਨਾ, ਅੜੀ ਨਾਲ ਨਹੀਂ ਬੱਕਰੀ ਵਿਕਣੀ,
ਇੰਨੇ ਦੀ ਦੇ।
ਬੱਕਰੀ।
ਦੇਸੀ ਹੈ।
ਰੱਖ ਲੈ ਬੇਬੇ ਫਿਰ,
ਨਹੀਂ ਨਹੀਂ, ਘਰੇ ਰੱਖਾਂਗੇ ਹੋਰ ਮਾਲ ਵਾਲੀ ਬੱਕਰੀ ਹੈ।
ਰੱਖ ਲੈ, ਰੱਖ ਲੈ।
ਪੂਰੀ ਤੇਰਾਂ ਹਜ਼ਾਰ ਦੀ ਬੱਕਰੀ ਵੇਚਣੀ ਹੈ, ਹੁਣ ਮੌਕਾ ਸਾਂਭ ਲੈ।
ਨਹੀਂ ਅੜ ਨਾ, ਉਹ ਸੋਲਾਂ ਤੇ ਹੀ ਜਾਂਦਾ, ਪੰਦਰਾਂ।
ਅੜ ਗਈ ਤਾਈ, ਅੜਨਾ
ਹਾਂ, ਸਾਡੇ ਰਿਸ਼ਤੇਦਾਰ ਭਗਤੂ ਵਾਲੇ,
ਫਿਰ ਉਹ ਤਾਂ ਵਧੀਆ ਨੇ, ਉੱਥੇ ਹੀ ਵੇਚਦਾ।
ਫਿਰ ਉਹਨੂੰ ਫੜਾ ਦੇ, ਇਹ ਫੜਾ ਬਈ ਫਿਰ।
ਉਹਨਾਂ ਨੂੰ ਦਿੱਤੀ ਮੈਂ।
ਫੇਰ ਵੇਚਦੇ ਬੇਬੇ, ਵੀਡੀਓ ਪੱਟਦਾ ਨੇ, ਅਸੀਂ ਕਾਹਨੂੰ ਪਕਾਈ ਕਰਾਂਗੇ। ਅਸੀਂ ਤਾਂ ਮਾਈ ਕਰਕੇ ਵੀ ਮਾਈ ਆ ਵਿਚਾਰੀ, ਇਹਦੀ ਬੱਕਰੀ ਵੇਚੀਏ।
ਹਾਂ
ਇੰਨੇ ਦੀ
ਦੇਖ ਲੈ,
ਤੇ ਤੁਸੀਂ
ਨਹੀਂ
ਇਹਨੇ ਵੀ ਗਰੀਬ ਹੈ ਤੁਹਾਡੇ ਵਰਗਾ, ਦੁੱਧ ਪੀਣੇ ਵਿਚਾਰੇ ਨੇ,
ਨਹੀਂ ਪਤਾ ਨਹੀਂ
ਚੱਲ ਕੋਈ ਨੀ, ਕੋਈ ਨੀ,
ਇਹ ਵੀ ਗਰੀਬ ਹੈ।
ਕਿੰਨੇ ਦੇਣੀ, ਕਿੰਨੇ ਦੀ ਆ?
ਕੋਈ ਨੀ।
ਨਹੀਂ, ਦੋ ਹਜ਼ਾਰ ਘੱਟ ਦੇ
ਐ ਅੜੀਆਂ ਨਾਲ ਤਾਂ ਪੂਰੇ ਮਾਲੇ ਪੱਕੇ ਵਪਾਰੀਆਂ ਦਾ ਵਿਕਦਾ ਏ, ਜਿਹੜਿਆਂ ਨੂੰ ਪਤਾ ਵੇਚ,
ਕੋਈ ਤਾਂ ਜਾਇਜ਼।
ਹਾਂ ਸਹੀ ਗੱਲ ਹੈ ਜੀ।
ਅਣਜਾਣ ਨੂੰ ਪਤਾ ਵੀ ਨਹੀਂ। ਬਹੁਤੇ ਤਾਂ ਹੱਥਾਂ ਨੂੰ ਮੁੜ ਕੇ ਭੱਜ ਜਾਂਦੇ ਨੇ ਖਰਚਾ ਕਰਕੇ, ਕੋਈ ਮੁੱਲ ਮੰਗੀ ਜਾਣਗੇ, ਵੇਚਦੇ ਹੈ ਨਹੀਂ ਹੱਥਾਂ ਨੂੰ।
ਹਾਂ
ਵੇਚਾਂਗੇ ਪੁੱਤ, ਵੇਚਣ ਖਾਤਰ ਲੈ ਕੇ ਆਏ ਆ।
ਮਨ ਮਨੇ ਲੱਖ ਮੰਗ ਕੇ ਹੱਥ ਨੂੰ ਦਸ ਹਜ਼ਾਰ ਦਾ ਬੱਕਰਾ ਦੇ ਜਾਣ, ਆਹ ਕੁਛ ਚੱਲਦਾ।
ਮੰਡੀਆਂ ਦੇ ਚੱਲਦਾ ਮੈਨੂੰ ਪਤਾ ਹੈ, ਮੈਂ ਇਹ ਮੰਡੀ ਵਾਲੀ ਆਉਂਦੀ।
ਤੂੰ ਹਿਸਾਬ ਨਾਲ ਬੱਕਰੀ ਵੇਚ ਲੈ, ਦੋ ਰੁਪਏ ਸਿਆਲ ਦਾ ਮਹੀਨੇ ਬੁੜੀਏ ਤੇਰੇ ਕੰਮ ਆਉਣਗੇ ਪੈਸੇ।
ਤੈਨੂੰ ਕਹਿ ਤਾ ਵੀ ਇੰਨੀ ਤੂੰ ਘੱਟ ਨਹੀਂ ਦਿੰਦੀ।
ਚੱਲ ਫਿਰ ਗਾਹਾਂ ਚੱਲ।
ਤੇਰਾਂ ਹਜ਼ਾਰ ਲਾਤਾ ਬਾਈ।
ਹੁਣ ਹੈ ਪੰਜਾਹ ਕੋਈ।
ਬਾਤ ਤੂੰ ਦੇਖ ਲੈ।
ਨਹੀਂ ਗੁੰਜਾਇਸ਼ ਜੇ ਤੁਹਾਡੇ ਚ ਹੈ, ਥੋਤੋਂ ਬਿਨਾਂ ਤਾਂ ਮੈਂ ਵੀ ਨਹੀਂ ਚੱਲਦਾ।
ਹੋਰ ਮਾਰ ਲਓ ਛਾਲ।
ਤੂੰ ਲੈਣੀ ਐ
ਨਾ ਨਾ ਮੈਂ ਲੈਣੀ।
ਰੱਖੇ ਕਿਹੜੀ ਐ?
ਦੇਖਦੇ ਆ ਭਾਵੇਂ ਰੱਖਦਾ।
ਉਹ ਤਮਾਸ਼ਾ ਵੀ ਨਾ ਦੇਖੇ ਉਹ ਉਹੀ ਲੱਗੀ ਜਾਂਦਾ ਜਵਾਕ ਤੇ।
ਨਹੀਂ ਐ ਦੱਸਦਾ ਉਹ ਖੜ ਨਹੀਂ, ਖੜ ਜਾ।
ਤੈਨੂੰ ਕੀ ਕਹਿੰਦਾ ਉਹ ਉਹੀ ਉੜ ਕੇ ਪੈਂਦਾ।
ਨਹੀਂ ਹਾਂ ਮੈਂ ਹੀ ਦੱਸਦਾ ਫਿਰ।
ਦਸ ਦਸ ਨਹੀਂ
ਮਾਈ ਸਾਢੇ ਤੇਰਾਂ ਦੀ ਵੇਚੇਂਗੀ? ਪੂਰੇ ਚੌਦਾਂ ਦੀ ਦੇਣੀ ਐ। ਫਿਰ ਹੁਣ ਕੀ ਕਰੀਏ?
ਯਾਰ ਮਾਈ ਬਣ ਗਈ।
ਜੇ ਮਾੜਾ ਮੋਟਾ ਦੁੱਧ ਦਿੰਦੀ ਹੋਵੇ ਫਿਰ ਵੀ ਆਪਾਂ ਦੇ
ਬਸ ਖਤਮ।
ਬੇਬੇ ਪੂਰੀ ਚੌਦਾਂ ਦੀ।
ਉਹ ਦੁੱਧ ਵੀ ਨਾ ਜਾ ਬੇਬੇ ਇਕੱਲੇ ਤੇ।
ਬੇਬੇ ਦੇਖ ਪੂਰੇ ਚੌਦਾਂ ਗਰੀਬਣੀ ਐ ਤੂੰ, ਤੇਰੇ ਮੈਂ ਤਾਂ ਹੱਥ ਬੰਨ ਕੇ ਦੋ ਰੁਪਏ ਚੰਗੇ ਕੰਮ ਤੇ ਲੱਗਣਾ।
ਨਹੀਂ ਪੁੱਤ।
ਇੱਧਰ ਦੇਖ,
ਨਹੀਂ ਰੱਖ ਲੈਣ ਦੇ ਮਾਂ ਨੂੰ।
ਹੁਣ ਕੀ ਕਰੀਏ ਬੇਬੇ ਨਾਲ?
ਇੱਧਰ ਜਾਕੀ,
ਚੱਕ ਕੇ ਆਈ ਹੈ, ਵੇਖਿਆ ਹੀ ਹੈ। ਬੱਕਰੀ nira ਇਹਦੇ ਵਾਂਗੂ ਖਾਂਦੀ ਹੈ, ਜਿਵੇਂ ਮੈਂਸ ਖਾਂਦੀ ਉਵੇਂ ਖਾਂਦੀ ਹੈ ਇਹ nira.
ਇਹ ਆ ਦੇਖ ਇੱਧਰ।
ਬਿਨਾਂ ਦੰਦਾਂ ਵਾਲਾ ਬੰਦਾ ਵੀ ਰੋਟੀ ਖਾਂਦਾ ਹੈ।
ਹਾਂ,
ਹਾਂ
ਪਰ ਉਮਰ ਹੁੰਦੀ ਆ ਮਾਤਾ, ਉਮਰ।
ਇਹ ਬੱਕ-
ਹਾਂ, ਆਹ ਦੇਖ ਲੈ ਬੇਬੇ, ਚੌਦਵੀਂ ਦਾ ਚੰਦ ਚੜਿਆ ਪਿਆ ਹੈ।
ਬੱਕਰੀ ਬੱਕਰੀ ਵੇਖ।
ਇਹਦਾ ਕਾਕਾ ਤੇਰੇ ਪੱਖ ਤੇ ਖੜੇ ਆ।
ਪੈਸੇ।
ਅਸੀਂ ਤੇਰੀ ਪੱਖ ਤੇ ਆ
ਨਹੀਂ ਨਹੀਂ
ਵੀ ਸਾਡੀਆਂ ਮਾਵਾਂ ਵਰਗੀ ਹੈ ਵਿਚਾਰੀ ਗਰੀਬਣੀ, ਦੋ ਰੁਪਏ ਦੇ ਬਟਾਈਏ ਹੈ ਹੈ।
ਹਾਂ, ਸਹੀ ਆ, ਸਹੀ ਆ, ਸਹੀ ਆ।
ਨਹੀਂ ਨਹੀਂ ਦਿੰਦੀ।
ਧੱਕੇ ਕਦੋਂ ਮਰੀ ਜਾਂਦੇ ਆ?
ਹਾਂ, ਦੰਦ ਹੈਗੇ ਆ।
ਦੰਦ ਤਾਂ ਹੈਗੇ ਨੇ,
ਲੈ, ਜਮਾ ਬੋਡੀ ਥੋੜੀ ਹੈ। ਵੇਖ, ਦੰਦ ਹੈਗੇ ਆ, ਵੇਖ ਲਓ ਪੱਟ ਕੇ।
ਉਹ ਦੰਦ ਤਾਂ ਹੈਗੇ ਨੇ।
ਹਾਂ, ਝੜੇ ਪਏ, nira ਤਾਂ ਇਹਦੇ ਵਾਂਗੂ ਖਾਂਦੀ ਹੈ।
ਦੰਦ ਦਾ ਬੇਬੇ ਝੜੇ ਪਏ ਆ। ਆ ਲੈ। ਉਹ nira ਦਾ ਰੋਟੀ ਦਾ ਹੁਣ
nira ਤਾਂ ਬੇਬੇ ਖਾਊਗੀ, ਭੁੱਖੀ ਥੋੜੀ ਮਰੂਗੀ ਇਹ।
ਮਾਲ ਵਾਲੀ ਬੱਕਰੀ ਹੈ, ਕਿਹੜਾ ਵੀ ਮਾਲ ਵਾਲੀ ਬੱਕਰੀ ਹੈ ਨਹੀਂ।
ਬੰਦੇ ਜਿਹਦੇ ਦੰਦ ਹੈਗੇ ਉਹ ਵੀ ਖਾਂਦੇ ਆ।
ਮਾਲ ਵਾਲੀ।
ਚੱਲੀਏ ਬਾਈ ਫਿਰ ਗਾਹਾਂ ਉੱਥੇ ਚੱਲੀਏ।
ਬਸ ਚਲੋ ਚਲੋ ਯਾਰ। ਹਾਂ, ਉੱਥੇ ਚਲੋ।
ਉਹਦੇ ਥੱਲੇ ਵੀ ਇੱਕੇ ਬੱਚਾ, ਉਹ ਜਵਾਨ ਤਾਂ ਹੈਗੀ, ਉਹ ਨਵੀਂ ਪੱਠ ਹੈ।
ਪੈਸੇ ਬਹੁਤ ਲਾਤੇ ਸੀ ਮਾਤਾ। ਨਵੀਂ ਪੱਠਾ।
ਚਲੋ ਫਿਰ ਮਾਈ ਮੌਕਾ ਸਾਂਭ ਲੈ,
ਚਲੋ ਉੱਥੇ ਚੱਲ। ਨਹੀਂ ਪੁੱਤ।
ਬਸ ਬਸ, ਹੁਣ ਨਾ ਬੋਲੀ,
ਮੈਂ ਤਾਂ ਤੇਰੇ ਹੱਕ ਚ ਹਾਂ।
ਨਹੀਂ ਨਹੀਂ ਨਹੀਂ।
ਹੁਣ ਨਾ ਬੋਲੀ, ਬਸ ਹੁਣ ਨਾ ਬੋਲੀ ਬਸ।
ਬੋਲਦਾ ਮਾੜਾ ਜਿਹਾ।
ਨਹੀਂ ਨਹੀਂ, ਬਸ ਹੁਣ।
ਉਹ ਚੱਲ ਕੁੜੀ ਆ ਵਿਚਾਰੀ, ਇਹਦੀ ਬੱਕਰੀ ਪਾ ਵੇਚ ਕੇ ਖੁਸ਼ ਆ।
ਉਹ ਨਹੀਂ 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 ਨਹੀਂ, ਬਸ।
ਬੇਬੇ ਸਾਢੇ ਚੌਦਾਂ ਦੀ ਵੇਚੇਂਗੀ ਹੈ?
ਬੇਬੇ ਦੇ ਦੇ, ਕੋਈ ਨੀ।
ਉਹ ਨਹੀਂ ਨਹੀਂ, ਬਸ ਬਸ ਯਾਰ, ਬਸ ਅੰਡਾ।
ਐਂਡ ਆ ਬਸ।
ਆ ਲੈ ਬੇਬੇ, ਉਰਾਂ ਹੱਥ ਕਰ, ਉਰਾਂ ਹੱਥ ਕਰ ਬੇਬੇ, ਕਰ ਹੱਥ
ਕਿੰਨੇ? ਪਹਿਲਾਂ ਦੱਸ ਦੇ, ਪਹਿਲਾਂ ਦੱਸ ਦੇ ਪਹਿਲਾਂ।
ਬੇਬੇ, ਹੱਥ ਤਾਂ ਕਰ ਮਾਂ ਮੇਰੀਏ।
ਦੱਸ ਦੇ ਫਿਰ।
ਹੱਥ ਬੰਨ ਕੇ ਕਹਿੰਦੇ ਤੈਨੂੰ, ਪੂਰੀ ਪੰਦਰਾਂ ਦੀ ਵੇਚਤੀ, ਮੁੱਠੀ ਮੀਚ ਲੈ ਬਸ।
ਨਹੀਂ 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 ਨਹੀਂ, ਨਾ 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 ਨਾ।
ਨਾ ਲక్ష్ਮੀ ਨਾ ਤੱਕ ਬੇਬੇ।
ਉਹ ਰਹਿਣ ਦੇ ਫਿਰ, ਚੱਲ।
ਉਹ ਰਹਿਣ ਦੇ, ਬਹੁਤ ਲਾਤੇ ਸੀ ਬੇਬੇ ਪੈਸੇ, ਬਸ।
ਚਲੋ ਭਾਈ, ਮੈਂ ਕੋਈ ਨਹੀਂ ਮਾਈ, ਮਾਫ ਕਰ। ਕੋਈ।